ਕੀ- ਕਿਹਨੇ ਫੜਾਇਆ ਜੀ?
ਅ, ਇਹ ਜੀ ਬੇਸਿਕਲੀ ਜਿਹੜੀ ਅ, ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ under the able guidance of Chief Director Vigilance Shri Varinder Kumar ji ਤੇ ਪਟਿਆਲਾ ਸਾਡੇ ਵਿਜੀਲੈਂਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ, ਉਹਨਾਂ ਦੀ ਏਬਲ ਗਾਈਡੈਂਸ 'ਚ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ, ਤਾਂ ਉਹਦੇ ਤਹਿਤ ਅਸੀਂ ਜਿਹੜਾ ਤਹਿਸੀਲਦਾਰ ਤਪਾ ਹੈਗੇ ਹੈ ਸੁਖਚਰਨ ਸਿੰਘ, ਅ, ਉਹਨਾਂ ਨੂੰ ਜੀ ਅੱਜ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ while accepting the bribe of twenty thousand। ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਜੀ। ਇਹ ਸਾਡੇ ਮਦਈ ਸੀਗੇ ਜੀ ਅ, ਅਮਰੀਕ ਸਿੰਘ ਜੀ, ਤੇ ਉਹਨਾਂ ਦੀ ਦੋਸਤ ਦੀ ਜਿਹੜੀ ਅ, ਦੀ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਸੀਗੀ, ਉਹ ਆਪਣੀ ਵਾਈਫ ਦੇ ਨਾਂ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ, ਕੋਈ ਮਤਲਬ ਖਾਮੀ ਨਹੀਂ ਸੀ ਉਹਦੇ 'ਚ। ਤੇ ਉਹ ਰਜਿਸਟਰੀ ਕਰਨ ਦੇ ਜਿਹੜੇ ਵੀਹ ਹਜ਼ਾਰ ਰੁਪਏ ਉਹਨਾਂ ਦੀ ਡਿਮਾਂਡ ਸੀਗੀ, ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ, ਜਿਹੜੇ ਮਦਈ ਹੈ ਆਪਣੇ ਐਫ ਆਈ ਆਰ ਦੇ ਮੁਕੱਦਮੇ ਦੇ, ਤੇ ਉਹਨਾਂ ਨੇ ਹਰਭਜਨ ਸਿੰਘ ਨੂੰ, ਆਪਣੇ ਦੋਸਤ ਨੂੰ ਦੱਸਿਆ। ਉਹ ਕਹਿੰਦੇ ਵੀ ਆਪਾਂ ਫਿਰ ਵਿਜੀਲੈਂਸ ਕੋਲੇ ਚੱਲਦੇ ਹਾਂ, ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸ ਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ ਵੀਹ ਹਜ਼ਾਰ ਹੈ ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਬਰਾਈਬ ਦੀ ਹੈ ਜਿਹੜੀ। ਤੇ ਉਸੇ ਤੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ ਅ, ਤਹਿਸੀਲਦਾਰ ਤਪਾ ਨੂੰ, ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਰੈੱਡ ਹੈਂਡਡ।
ਉਹਦੇ ਨਾਲ ਹੋਰ ਵੀ ਕੋਈ ਗ੍ਰਿਫਤਾਰ ਕੀਤਾ ਜੀ?
ਨਹੀਂ ਜੀ, ਅਸੀਂ ਤਾਂ ਇਕੱਲੇ ਜਿਹੜੇ ਤਹਿਸੀਲਦਾਰ ਹੈ ਉਹਨਾਂ ਨੂੰ ਹੀ, ਜਿਹੜਾ ਤਪਾ, ਉਹਨਾਂ ਨੂੰ ਅਰੈਸਟ ਕੀਤਾ।
ਇਹ ਅਮਰੀਕ ਸਿੰਘ ਹੈ ਕਿੱਥੋਂ ਦਾ ਜੀ, ਜਿਹੜਾ ਮਦਈ ਹੈ ਜੀ?
ਅਮਰੀਕ ਸਿੰਘ ਜੀ ਅ, ਪਿੰਡ ਬੀਲੇ ਦੇ ਜੀ, ਡਿਸਟ੍ਰਿਕਟ ਬਰਨਾਲਾ ਹੀ ਇਹਨਾਂ ਦਾ।
ਇਹ ਸ਼ਿਕਾਇਤ ਪਹਿਲਾਂ ਕੀਤੀ ਸੀ ਕਿ ਅੱਜ ਹੀ ਕੀਤੀ ਸੀ ਜੀ?
ਨਹੀਂ, ਸਾਡੇ ਕੋਲੇ ਜੀ ਅ, ਬਸ ਉਹ ਗਏ ਸੀਗੇ ਪਹਿਲਾਂ, ਦੋ- ਇੱਕ ਦੋ ਦਿਨ ਪਹਿਲਾਂ ਉਹਨਾਂ ਕੋਲੇ ਗਏ ਸੀਗੇ ਤੇ ਉਹ ਬੇਸਿਕਲੀ ਡਿਮਾਂਡ ਕਰ ਰਹੇ ਸੀਗੇ, ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਤੇ ਉਹ
ਨਹੀਂ ਸਰ, ਜਿਵੇਂ ਹੁਣ ਅੱਜ ਫੜੇ ਗਏ ਨੇ ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਸਰ ਸੰਬੰਧ ਰੱਖਦੇ ਨੇ ਕਿ ਜਿਨ੍ਹਾਂ ਦਾ ਕੋਈ ਹੋਰ ਯੋਗਦਾਨ ਹੋਵੇ ਕਿ ਰਿਸ਼ਵਤ ਲੈਣ ਦੇ ਮਾਮਲੇ 'ਚ?
ਦੇਖੋ ਬ੍ਰਦਰ, ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ, ਇਹ ਨਾਲ ਦੀ ਨਾਲ ਨਹੀਂ ਹੁੰਦੀਆਂ। ਆਪਾਂ ਨੂੰ ਪਹਿਲੇ ਦੇਖੋ ਫਸਟ ਹੈਂਡ ਨਹੀਂ ਆਪਣੇ ਅ, ਪਤਾ ਲੱਗਦੀਆਂ ਆਪਾਂ ਨੂੰ। ਐਫ ਆਈ ਆਰ ਰਜਿਸਟਰ ਹੋ ਗਈ ਹੈ, ਆਪਾਂ ਜਦੋਂ ਤਫਤੀਸ਼ ਕਰਾਂਗੇ ਤਾਂ ਉਹਦੇ 'ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾਂਗੇ, ਮਾਨਯੋਗ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛਗਿੱਛ ਵੀ ਕਰਾਂਗੇ, ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣੇ ਹੋ, ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ।
ਪ੍ਰਧਾਨ
ਦੇ ਪ੍ਰਧਾਨ
ਪੰਜਾਬ
ਸੈਕਸ਼ਨ ਲਈ ਹੈ?
ਨਹੀਂ, ਇਹਦੇ ਬਾਰੇ ਨਹੀਂ ਸਾਨੂੰ ਨੌਲੇਜ ਵੀ ਪ੍ਰਧਾਨ ਨੇ ਜਾਂ ਨਹੀਂ।
Under section
seven P C
seven P C Act ਜਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ ਜੀ।
ਇਹ ਕੰਪਿਊਟਰ ਆਪਰੇਟਰ ਵੀ ਹੈ ਇਹਨਾਂ ਨਾਲ ਕੋਈ?
ਨਹੀਂ ਜੀ, ਕੋਈ
ਨਹੀਂ, ਹਾਂ, ਇਹਨੇ ਇਕੱਲੇ ਹੀ ਹੈ ਜੀ ਕਿਰਾ ਐਫ ਆਈ ਆਰ ਦੇ ਵਿੱਚ ਇਹੀ ਹੈ ਜੀ ਸਾਨੂੰ ਪਹਿਲਾਂ।
ਸਰ, ਜ਼ਿਲ੍ਹੇ ਦੇ ਹੋਰ ਵੀ ਤਹਿਸੀਲਦਾਰ ਆਏ ਸੀ ਜਿਨ੍ਹਾਂ ਨਾਲ ਉਹ ਅੰਦਰ ਤੁਹਾਨੂੰ ਬੰਦ ਕਮਰਾ ਮੀਟਿੰਗ ਮਿਲ ਕੇ ਗਏ ਆ, ਉਹਨਾਂ ਨੂੰ ਤੁਸੀਂ ਬੁਲਾਇਆ ਸੀ ਇਸ ਜਾਂਚ ਦੇ ਵਿੱਚ ਜਾਂ ਉਹ ਇੱਥੇ ਤਹਿਸੀਲਦਾਰ ਦੇ ਹੱਕ 'ਚ ਆਏ ਸੀ?
ਨਹੀਂ ਬ੍ਰਦਰ, ਦੇਖੋ ਉਹ ਕਿਸੇ ਹੱਕ 'ਚ ਨਹੀਂ ਆਏ ਤੇ ਨਾ ਹੀ ਆਪਾਂ ਉਹਨਾਂ ਨੂੰ ਬੁਲਾਇਆ ਸੀਗਾ। ਉਹ ਜਸਟ ਸਾਡੇ ਕੋਲੇ ਆਏ ਸੀਗੇ ਕਿ ਉਹ ਥੋੜ੍ਹਾ ਜਿਹਾ ਇੱਕ ਉਹ ਹੋ ਜਾਂਦਾ ਮਾਹੌਲ ਇਹ ਜਿਹਾ ਹੋ ਜਾਂਦਾ ਕਿ ਮਤਲਬ ਪਤਾ ਨਹੀਂ ਕੀ ਹੋ ਗਿਆ, ਕਿ ਮਿਸ ਇਨਫੋਰਮੇਸ਼ਨ ਨਾ ਐਵੇਂ ਅਨਸੈਸਰੀ ਫੈਲੇ, ਤਾਂ ਅਸੀਂ ਉਹਦੇ ਲਈ ਸੀਗਾ। ਇਹਨਾਂ ਨੂੰ ਅਸੀਂ ਦੱਸਿਆ ਸੀ ਕਿ ਪ੍ਰੈਸ ਨੂੰ ਅਸੀਂ ਬਿਆਨ ਦੇਵਾਂਗੇ, ਜੋ ਵੀ ਸਹੀ ਇਨਫੋਰਮੇਸ਼ਨ ਹੈ ਸਾਰੇ ਲੋਕਾਂ ਤੱਕ ਪਹੁੰਚੇਗੀ।
ਸਰ, ਇਹਨਾਂ ਨੂੰ ਅਦਾਲਤ-
ਸਰ, ਖਾਮੀ ਜੋ ਦੱਸੀ ਜਾ ਰਹੀ ਸੀ ਰਜਿਸਟਰੀ ਲਈ, ਕਿਸ ਖਾਮੀ ਲਈ ਉਹ ਰਿਸ਼ਵਤ ਮੰਗ ਕੀਤੀ?
ਨਹੀਂ ਜੀ, ਐਸ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਹੀ, ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਰਿਹਾ। ਸਹੀ ਕਾ ਉਹਨਾਂ ਦਾ ਕੰਮ ਸੀਗਾ, ਉਸੇ ਲਈ ਉਹ ਵੀਹ ਹਜ਼ਾਰ।
ਇਹ ਤਹਿਸੀਲਦਾਰਾਂ ਦੇ ਪ੍ਰਧਾਨ ਵੀ ਨੇ ਪੰਜਾਬ ਦੇ ਜੀ?
ਨਹੀਂ, ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ, ਦੇਖੋ ਹੈ ਨਾ, ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ, ਤੇ ਅਸੀਂ ਤਾਂ ਆਪਣਾ ਕੰਮ ਹੀ ਜਿਹੜਾ ਹੈਗਾ ਜੀ ਉਹ ਹੀ ਕਰਿਆ ਹੈਗਾ ਕਿ ਜੋ
ਸਰ, ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਤਾ ਸਰ?
ਨਹੀਂ ਜੀ, ਹਜੇ ਬ੍ਰਦਰ ਨਹੀਂ ਕਰਿਆ, ਅਸੀਂ ਕੱਲ ਕਰਾਂਗੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼, ਮਾਨਯੋਗ ਕੋਰਟ ਦੇ ਵਿੱਚ।
ਸਰ ਹੋਰ ਹੋਰ ਕੀ ਕੁਝ ਕਬਜ਼ੇ ਦੇ ਵਿੱਚ ਵਿੱਚ ਲਿੱਤਾ, ਕੋਈ ਕੰਪਿਊਟਰ ਵਗੈਰਾ ਕੁਛ ਹੋਰ? ਬਰਾਮਦਗੀ ਕੀ?
ਬਰਾਮਦਗੀ ਜੀ ਕੇਰਾਂ ਦਾ ਵੀਹ ਹਜ਼ਾਰ ਇਹੀ ਹੈਗਾ, ਵੀਹ ਹਜ਼ਾਰ ਜਿਹੜੀ ਅਸੀਂ ਰਿਕਵਰੀ ਕਰੀ ਹੈ ਉਹਨਾਂ ਤੋਂ, ਜਿਹੜਾ ਉਹਨਾਂ ਡਿਮਾਂਡ ਸੀਗੀ ਤੇ ਅਮਰੀਕ ਸਿੰਘ ਤੋਂ ਜਿਹੜੀ, ਤੇ ਫਰਦਰ ਜੋ ਵੀ ਅਗਰ ਹੋਇਆ ਕੁਝ ਤਾਂ ਅਸੀਂ ਜ਼ਰੂਰ ਤੁਹਾਡੇ ਧਿਆਨ
ਇਹ ਦਫ਼ਤਰ ਦੌਰਾਨ ਹੀ ਫੜਿਆ ਗਿਆ ਜਾਂ ਮਤਲਬ?
ਹਾਂਜੀ, ਤਹਿਸੀਲ ਅਸੀਂ ਤਹਿਸੀਲ ਤਹਿਸੀਲ ਤਾਂ ਬਾਅਦ ਚੋਂ ਫੜਿਆ ਜੀ ਇਹਨਾਂ ਨੂੰ।
ਨੋਟ ਪੰਜ ਪੰਜ ਸੌ ਦੇ ਕਿਹੜੇ?
ਬਿਲਕੁਲ ਜੀ, ਔਨ ਡਿਊਟੀ ਹੈਗੀ।
ਨੋਟ ਕਿੰਨੇ ਕਿੰਨੇ ਦੀ? ਪੰਜ ਪੰਜ ਸੌ ਦੀ ਕਿਹੜੇ?
ਹਾਂਜੀ, ਪੰਜ ਪੰਜ ਸੌ ਦੀ, ਪੰਜ ਪੰਜ ਸੌ।
ਸਰ, ਪੁੱਛ ਕੇ ਕੋਈ ਖੁਲਾਸਾ ਹੋ ਸਕਦਾ?
ਠੀਕ ਹੈ ਸਰ।
ਬਿਲਕੁਲ ਜੀ, ਜੋ ਵੀ ਹੋਏਗਾ ਅਸੀਂ ਤੁਹਾਡੇ ਧਿਆਨ ਤੁਹਾਨੂੰ, ਮਤਲਬ ਹਜੇ ਤਾਂ ਤਫਤੀਸ਼ ਦੇਖੋ ਜੀ ਚ- ਚੱਲੀ ਹੈ, ਸ਼ੁਰੂ ਹੋਈ ਹੈ ਹਜੇ ਨਾ, ਐਫ I R register ਹੋਈ ਹੈ ਤੇ ਹਾਲੇ ਫਰਦਰ ਡਿਟੇਲ ਤਾਂ ਹਜੇ ਸਾਨੂੰ ਜਿਵੇਂ ਵੀ ਆਉਣਗੀਆਂ।
ਬੁਲਾ ਲੈਂਦੇ, ਫੋਟੋ ਖਿਚਾ ਲੈਂਦੇ।